ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਅੱਜ ਗਰਾਊਂਡ 'ਚ। ਅੱਜ ਆਪਣਾ ਹੈਗਾ ਉੱਥੇ ਤੀਜਾ ਦਿਨ ਤੇ ਬੱਚਿਆਂ ਦੀ ਡਾਈਟ ਲੈ ਲਈ। ਠੀਕ ਹੈ ਜੀ। ਵੱਧ ਤੋਂ ਵੱਧ ਬਾਈ ਤੁਸੀਂ ਸਪੋਰਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਆਪਣੇ ਭਰਾਵਾਂ ਤੱਕ ਪਹੁੰਚੇ ਜੋ ਸੇਵਾ ਕਰਨਾ ਚਾਹੁੰਦੇ ਆ ਹਨਾ। ਤੇ ਬਾਈ ਸਾਥ ਦਿਓ ਜਰੂਰ, ਆਪਣੇ ਪਿੰਡ ਦੇ ਜਵਾਕ ਆ ਸਾਰੇ, ਠੀਕ ਹੈ। ਤੇ ਕੋਈ ਬਾਹਰੋਂ ਵੀ ਆਉਣਾ ਚਾਹੁੰਦਾ, ਕੋਈ ਹੋਰ ਪਿੰਡ ਤੋਂ ਵੀ ਆ ਕੇ ਤਿਆਰੀ ਕਰਨਾ ਚਾਹੁੰਦਾ ਤਾਂ ਆ ਸਕਦਾ, ਠੀਕ ਹੈ ਬਾਈ। ਕੋਈ ਫੀਸ ਨਹੀਂ, ਕੁਛ ਨਹੀਂ ਗਾ। ਕੋਈ ਫੌਜ ਦੀ ਤਿਆਰੀ ਕਰਨੀ ਚਾਹੁੰਦਾ, ਕੋਈ ਪੁਲਿਸ ਦੀ ਤਿਆਰੀ ਕਰਨਾ ਚਾਹੁੰਦਾ, ਜਿਹੜੀ ਵੀ ਕਰਨਾ ਚਾਹੁੰਦਾ ਬਾਈ ਆ ਸਕਦਾ ਹੈਗਾ, ਠੀਕ ਹੈ ਜੀ। ਉਹ ਥੋੜਾ ਜਿਹਾ ਸਮਾਨ ਭੁੱਲ ਗਏ ਸੀ ਅਸੀਂ, ਬਸ ਹੁਣ ਇੱਥੋਂ ਡਿਸਪੋਜ਼ਲ ਲੈਣੇ ਆ ਗਲਾਸ ਤੇ ਉਦੋਂ ਬਾਅਦ ਚ ਬਸ ਸਿੱਧਾ ਗਰਾਊਂਡ। ਤੁਹਾਨੂੰ ਦਿਖਾਵਾਂਗੇ ਉੱਥੇ ਬੱਚੇ ਮਿਹਨਤ ਕਰਦੇ। ਹਾਂ ਭਾਈ ਰੱਖ। ਹਾਂਜੀ ਵੀਰੋ, ਅਸੀਂ ਪਹੁੰਚ ਗਏ ਆਪਣੇ bhagiwander ਗਰਾਊਂਡ 'ਚ ਤੇ ਹੁਣ ਦਿੰਨੇ ਆ ਬੱਚਿਆਂ ਨੂੰ ਡਾਈਟ ਜਿਹੜੀ ਆਪਾਂ ਲੈ ਕੇ ਆਏ ਆ। ਹਾਂ, ਇੱਥੇ ਲਾ ਲੈਂਦੇ ਹਾਂ। ਕਿੱਥੇ ਲਾ ਲਾ? ਚਲੋ ਜੀ, ਅਸੀਂ ਗੱਡੀ ਲਾ ਦਈਏ ਅੰਦਰ ਗਰਾਊਂਡ ਦੇ ਵਿੱਚ। ਵੈਸੇ ਤਾਂ ਅਸੀਂ ਵਾੜਦੇ ਨਹੀਂ ਹੁੰਦੇ, ਪਰ ਅੱਜ ਸਮਾਨ ਜ਼ਿਆਦਾ ਆ ਥੋੜਾ ਜਿਹਾ, ਤਾਂ ਕਰਕੇ। ਲਓ ਜੀ, ਉੱਤਰ ਗਏ। ਚਲੋ ਜੀ ਗੁਰੀ ਜੀ, ਮਾਰੋ ਛਾਲਾਂ ਜੀ। ਲਓ ਜੀ, ਅਸੀਂ ਪਹੁੰਚ ਗਏ bhagiwander ਦੇ ਗਰਾਊਂਡ 'ਚ ਤੇ ਖੇਡੀ ਜਾਂਦੇ ਆ ਮੁੰਡੇ ਬੱਚੇ ਤਿਆਰੀ। ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ? ਠੀਕ ਆ?
ਹੁਣ ਖਰਾਕ ਹੋਣ ਲੱਗੀ ਗਰਾਊਂਡ ਦੇ ਵਿੱਚ।
ਹਾਂ ਅਮਨ, ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਹੁਣ ਗਰਾਊਂਡ ਦੇ
ਕੀ ਹਾਲ ਆ? ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ। ਕੀ ਕਹਿੰਦਾ ਹੈਗਾ? ਆ ਦੱਸਦਾ ਉਹਨਾਂ ਨੂੰ। ਠੀਕ ਹੈ ਜੀ, ਸਾਰੇ ਧਿਆਨ ਨਾਲ ਬਾਈ ਸਿਖਾਉਂਦਾ ਬਾਈ, ਦਾ ਸਿਖਾਉਂਦਾ ਸਾਡਾ ਆਪਣਾ। ਜਿਹਨੇ ਵੀ ਕਬੱਡੀ ਦੀ ਤਿਆਰੀ ਕਰਨੀ ਹੈ ਬਾਈ, ਮਿਹਨਤ ਕਰਨੀ ਹੈ, ਇੱਥੇ ਆ ਜਾਇਆ ਕਰੋ ਗਰਾਊਂਡ 'ਚ। ਫ੍ਰੀ ਕੈਂਪ ਆ ਆਪਣਾ, ਠੀਕ ਹੈ ਜੀ। ਪੁਰਾਣੇ ਕੋਲੇ ਪੁਰਾਣਾ ਤਜਰਬਾ ਬਾਈ ਆਪਣੇ ਬਾਈ ਕੋਲੇ ਹਨਾ, ਇਹ ਵਧੀਆ ਟ੍ਰੇਨ ਕਰਦਾ ਮੁੰਡੇ ਨੂੰ, ਠੀਕ ਹੈ। ਬਾਈ ਆਪ ਰੇਡਰ ਹੈ ਤੇ ਰੇਡ ਦੱਸ ਰਿਹਾ ਕਿਵੇਂ ਕਰਨੀ ਹੈ ਨਾ।
ਜੇ ਮੰਨ ਲਾ ਇਹ ਆਉਂਦਾ ਵੀ ਹੈ ਨਾ,
ਆਹੀ ਘੁਮਾਉਣੇ, ਲੱਤ ਘੁਮਾਉਣੇ ਦੋਦੇ ਵਾਲਾ ਦੁਬਾਰੇ ਕਰ ਕੌਡੀ ਸ਼ੁਰੂ। ਪੰਜ ਕੌਡੀਆਂ ਵਰਕਆਊਟ ਕਰ ਲਿਆ ਕਰੋ, ਕੋਈ ਨਾ ਡੰਡ ਲਾ ਲਿਆ ਕਰੋ, ਨਾ ਕਰੋ।
ਠੀਕ ਆ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੈਂਪ ਆ ਜਿਹੜਾ ਚੜ੍ਹਦੀ ਕਲਾ 'ਚ ਚੱਲੀ ਜਾਂਦਾ ਤੇ ਵਾਹਿਗੁਰੂ ਏਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਤੇ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਆਇਆ ਕਰੋ ਬਾਈ, ਜਿਹੜੇ ਜਿਹੜੇ ਯਾਰ ਮਿੱਤਰ ਰਹਿੰਦੇ ਆ ਉਹਨਾਂ ਨੂੰ ਵੀ ਕਹਿ ਦਿਆ ਕਰੋ ਬਾਈ ਆਪਣਾ ਕੈਂਪ ਆ, ਤੁਹਾਨੂੰ ਵੀ ਪਤਾ ਫ੍ਰੀ ਆ ਹਨਾ। ਕਿਸੇ ਨੇ ਵੀ ਕਾਸੇ ਦੀ ਮਿਹਨਤ ਕਰਨੀ ਹੈ ਗਰਾਊਂਡ ਦੇ ਵਿੱਚ, ਚਾਹੇ ਵੈਸੇ ਫਿੱਟ ਹੋਣ ਖਾਤਰ ਜਾਂ ਕਿਸੇ ਮਤਲਬ ਭਰਤੀ ਤਿਆਰੀ ਕਰਨੀ ਹਨਾ, ਤਾਂ ਉਹ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਆਇਆ ਕਰੋ ਬਾਈ। ਤੇ ਡਾਈਟ ਵੀ ਆਪਣੇ ਗਰਾਊਂਡ ਦੇ ਵਿੱਚ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਫ੍ਰੀ ਆਉਣ ਲੱਗ ਗਈ ਹੁਣ। ਇੱਕ ਹਫ਼ਤੇ ਦੀ ਡਾਈਟ ਮਤਲਬ ਬਾਈ ਮੰਗਾ ਭੁੱਲਰ ਵੱਲੋਂ ਆਈ ਆ, 10 ਕਿਲੋ ਛੋਲੇ ਤੇ 10 ਕਿਲੋ ਸ਼ੱਕਰ ਸੀ ਆਪਣੇ ਕੋਲੇ ਪਹੁੰਚਦੀ ਹੋਊਗੀ। ਤੇ ਇਦਾਂ ਹੀ ਬਾਈ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਇਸ ਤੋਂ ਬਾਅਦ ਡਾਈਟ ਜਿਹੜੀ ਹੈਗੀ ਆਪਣੇ ਭਿੰਦਾ ਡਾਕਟਰ ਵੱਲੋਂ ਆ ਬਾਈ, ਤੇ ਉਹਨਾਂ ਨੇ ਕਿਹਾ ਵੀ ਜੋ ਵੀ ਆਪਾਂ ਨੂੰ ਜੋ ਵੀ ਤੁਹਾਨੂੰ ਵਧੀਆ ਲੱਗਦੀ ਡਾਈਟ ਆ ਕੋਈ ਵੀ ਆ ਤਾਂ ਆਪਣੇ ਵੱਲੋਂ ਹੋਊਗੀ। ਤੇ ਉਹ ਜਿੰਨਾ ਟਾਈਮ ਵੀ ਕਹਿੰਦੇ ਸੀਗੇ ਮਤਲਬ ਵੀ ਉਹ ਉਹਨਾਂ ਵੱਲੋਂ ਡਾਈਟ ਦਿੱਤੀ ਜਾਊਗੀ। ਤੇ ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਹੁਣ ਆਇਆ ਕਰੋ ਬਈ, ਡਾਈਟ ਵੀ ਆਪਣੇ ਵੱਲੋਂ ਫ੍ਰੀ ਆ ਤੇ ਜੋ ਵੀ ਕੈਂਪ ਆ ਆਪਣਾ ਉਹ ਵੀ ਫ੍ਰੀ ਆ, ਠੀਕ ਆ। ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਇਆ ਕਰੋ, ਨਹਾ ਕੇ ਆਇਆ ਕਰੋ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਠੀਕ ਆ ਸਾਰੇ ਜਣੇ। ਹਾਂ, ਤੇ ਨਗੋਟੇ ਬੰਨ ਕੇ ਆਇਆ ਕਰੋ। ਆਪਦੀ ਜਿਹੜੀ ਕਿੱਟ ਆ ਗਰਾਊਂਡ ਵਾਲੀ ਉਹ ਵਧੀਆ ਧੋ ਕੇ ਸਾਫ਼ ਕਰਕੇ ਉਹ ਗਰਾਊਂਡ ਖਾਤਰ ਹੀ ਪਾਉਣੀ ਆ, ਐ ਨਹੀਂ ਯਾਰ ਵੀ ਕਿਸੇ ਪਾਸੇ ਹੋਰ ਚੱਲ ਪੋ, ਠੀਕ ਆ।
ਲੈਟਰ ਵਿੱਚ ਵੀ ਉਹੀ ਲੈ ਜਾਓ।
ਹਾਂ ਠੀਕ ਆ, ਗਰਾਊਂਡ ਵਾਲੀ ਕਿੱਟ ਮਤਲਬ ਗਰਾਊਂਡ ਖਾਤਰ ਜਾ ਕੇ ਆਪ ਧੋਇਆ ਕਰੋ, ਇਹ ਨਹੀਂ ਯਾਰ ਜਾ ਕੇ ਮਾਰੀ ਲਾ ਕੇ ਮੰਮੀ ਆ ਧੋ ਦੇ ਆ ਪਈ ਆ, ਠੀਕ ਆ। ਆਪ ਧੋਇਆ ਕਰੋ, ਆਪਦੀ ਕਿੱਟ ਦੀ ਸਤਿਕਾਰ ਕਰਿਆ ਕਰੋ ਕਿੱਟ ਦਾ। ਗਰਾਊਂਡ ਦੇ ਵਿੱਚ ਆ ਕੇ ਵਧੀਆ, ਜੇ ਕੋਈ ਵੀ ਇੱਥੇ ਗਰਾਊਂਡ ਦੇ ਵਿੱਚ ਆਉਂਦਾ ਹਨਾ, ਪਿੰਡ ਦੇ ਵਿੱਚੋਂ ਕੋਈ ਵੀ ਬੰਦਾ ਦੇਖਣ ਆਉਂਦਾ ਗਰਾਊਂਡ, ਉਹਨੂੰ ਸਤਿਕਾਰ ਨਾਲ ਵਧੀਆ ਬੁਲਾਇਆ ਕਰੋ, ਠੀਕ ਆ। ਉਹ ਬੁਲਾਉਣ ਨਾਲ ਬਹੁਤ ਫਰਕ ਪੈ ਜੂ ਤੁਹਾਡਾ, ਜਿਹੜਾ ਤੁਹਾਡਾ ਆਪਦਾ ਮਤਲਬ ਕਹਿ ਦੋ ਤੁਹਾਡਾ ਅਨੁਸ਼ਾਸਨ ਆ, ਮਤਲਬ ਉਹ ਪਤਾ ਲੱਗੂ ਵੀ ਹਾਂ ਬਈ ਬੰਦਾ ਗਰਾਊਂਡ ਨਾਲ ਜੁੜਿਆ ਜਾਂ ਕਿਤੇ ਵਧੀਆ ਥਾਂ ਤੇ ਜਾਂਦਾ, ਠੀਕ ਆ। ਤੁਹਾਡੇ ਕੋਈ ਨਾਲ ਦਾ ਯਾਰ ਮਿੱਤਰ ਆ, ਉਹਨੂੰ ਵੀ ਵਧੀਆ ਲੈ ਕੇ ਆਇਆ ਕਰੋ ਗਰਾਊਂਡ ਦੇ ਵਿੱਚ ਆ ਕੇ, ਵਧੀਆ ਮਿਹਨਤ ਕਰਿਆ ਕਰੋ ਤੇ ਵਧੀਆ ਵੱਡਿਆਂ ਦਾ ਆਪਦਾ ਸਤਿਕਾਰ ਕਰਿਆ ਕਰੋ, ਠੀਕ ਆ। ਤੇ
ਕੋਈ ਬਾਹਰਲਾ ਬੰਦਾ ਮੰਨ ਲਓ ਦੇਖਣ ਜਾਂ ਵੇਖੀ ਜਾਂਦਾ ਨਾ, ਤੁਸੀਂ ਸਾਰਾ ਧਿਆਨ ਗਰਾਊਂਡ 'ਚ ਹੀ ਰੱਖਣਾ, ਬਾਹਰ ਕੋਈ ਧਿਆਨ ਨਹੀਂ ਦੇਣਾ।
ਠੀਕ ਆ, ਬਾਪ ਦਾ ਵਧੀਆ ਆਇਆ ਕਰੋ ਗਰਾਊਂਡ 'ਚ। ਹੁਣ ਡਾਈਟ ਆਉਣ ਲੱਗ ਗਈ ਤੇ ਇਦੋਂ ਜੇ ਮਿਹਨਤ ਨਾ ਕਰੋਗੇ ਹੁਣ ਤੁਹਾਡੇ ਲੱਤਾਂ ਪੈਣਗੀਆਂ ਦੂਆ ਦਾ, ਠੀਕ ਆ।
ਇਹ ਤਾਂ ਹੈ ਨਹੀਂ, ਆਮਨੇ ਨੇ ਬਹੁਤ ਪਿਆਰ ਨਾਲ ਰੱਖਿਆ ਤੁਹਾਨੂੰ, ਇਸ ਤੋਂ ਪਹਿਲਾਂ ਪਿਆਰ ਨਾਲ ਰੱਖਿਆ।
ਤੁਹਾਨੂੰ ਵਧੀਆ ਮਿਹਨਤ ਕਰਾਉਣਗੇ, ਠੀਕ ਆ।
ਬੋਲਿਆ ਕਰੋ। ਕਿਸੇ ਨੇ ਆਮਨੇ ਨੇ ਕਦੇ ਤੁਹਾਡੇ ਮਾਰਿਆ? ਕਦੇ ਕੋਈ ਕਰੜੀ ਮਿਹਨਤ ਨਹੀਂ ਕਰਾਈ ਨਾ?
ਤੁਹਾਨੂੰ ਜਿਹੜੇ ਹਿਸਾਬ ਦੇ ਤੁਹਾਡੇ ਸਰੀਰ ਆਪਾਂ ਉਸ ਹਿਸਾਬ ਦੀ ਮਿਹਨਤ ਕਰਾਉਣੀ, ਇਹ ਨਹੀਂ ਯਾਰ ਅੱਡ ਚੂੜੀ ਕਸਤੀ ਕੱਲ ਨੂੰ ਤੁਸੀਂ ਆਓ ਨਾ, ਠੀਕ ਆ। ਜੇ ਤੁਹਾਡੇ ਸਰੀਰ ਆਪਾਂ ਉਸ ਹਿਸਾਬ ਦੀ ਮਿਹਨਤ ਕਰਾਉਣੀ ਆ, ਖੁਰਾਕ ਆਪਣੇ ਕੋਲ ਆਉਣ ਲੱਗ ਗਈ, ਡੱਕਵਾਂ ਜ਼ੋਰ ਮਾਰਿਆ ਕਰੋ ਪੂਰਾ, ਵਾਧੂ ਡੱਕਵੀਂ ਖੁਰਾਕ ਹੁੰਦੀ ਆ, ਆਪਣੇ ਕੋਲ ਫ੍ਰੀ ਹੁੰਦੀ ਆ, ਜਿੰਨੀ ਮਰਜ਼ੀ ਖਾ ਲਿਆ ਕਰੋ, ਪਰ ਜਾਨ ਨਾ ਲੁਕੋਇਆ ਕਰੋ ਗਰਾਊਂਡ ਦੇ ਵਿੱਚ ਕਦੇ ਵੀ ਆ ਕੇ, ਠੀਕ ਆ।
ਘੱਟੋ ਘੱਟ 15 ਜਣੇ ਤਾਂ ਤੁਸੀਂ ਭਰਤੀ ਹੋ ਜਾਓਗੇ।
ਆਪਦਾ ਵਧੀਆ ਮਾਂ ਪਿਓ ਦੀ ਆਪਣੇ ਦੀ ਸੋਚ ਰੱਖਿਆ ਕਰੋ, ਆਪਣੇ ਘਰ ਕੰਨੀ ਦੇਖਿਆ ਕਰੋ, ਕਦੇ ਵੀ ਮਾੜੇ ਥਾਂ ਨਾ ਜਾਇਆ ਕਰੋ। ਵਧੀਆ ਮਿਹਨਤ ਕਰੋ, ਕਿਤੇ ਮਿਹਨਤ ਕਰਕੇ ਵਧੀਆ ਕਿਸੇ ਆਪਣੀ ਚੰਗੀ ਪੋਜੀਸ਼ਨ ਤੇ ਵਗ ਜਾਓਗੇ ਤਾਂ ਆਪਣੇ ਤੁਹਾਡਾ ਨਾਂ ਉੱਚਾ ਹੋਊ, ਤੁਹਾਡੇ ਮਾਂ ਪਿਓ ਦਾ ਨਾਂ ਉੱਚਾ ਹੋਊਗਾ, ਆਪਣੇ ਪਿੰਡ ਦਾ ਨਾਂ ਉੱਚਾ ਹੋਊ, ਆਪਣੇ ਏਰੀਆ ਦਾ ਨਾਂ ਉੱਚਾ ਹੋਊ, ਕਿੱਥੋਂ ਤੱਕ ਗੱਲ ਜਾਊਗੀ, ਠੀਕ ਆ।
ਜ਼ਿੰਦਗੀ ਜਿਉਣ ਦਾ ਤਰੀਕਾ ਪਤਾ ਲੱਗ ਜੂ।
ਠੀਕ ਆ, ਜੇ ਤੁਸੀਂ ਕੱਲ ਨੂੰ ਕੀ ਵਧੀਆ ਬਣ ਗਏ, ਤੁਹਾਨੂੰ ਕਿੱਥੋਂ ਕਿੱਥੋਂ ਤੱਕ ਲੋਕ ਜਾਣਨਗੇ, ਠੀਕ ਆ। ਨਹੀਂ ਹੁਣ ਆਪਾਂ ਵਿੱਚੋਂ ਹੁਣ ਦੇਖ ਲੈ ਕਈ ਤਕੜੇ ਘਰ ਵੀ ਹੁੰਦੇ ਆ, ਵੱਧ ਤੋਂ ਵੱਧ ਰਿਸ਼ਤੇਦਾਰ ਜਾਣਨਗੇ, ਕੋਈ ਹੋਰ ਜਾਣਗੇ, ਦੋ ਪਿੰਡ ਜਾਣਨਗੇ, ਤੁਹਾਨੂੰ 50 ਪਿੰਡ ਜਾਣਨਗੇ ਘੱਟੋ ਘੱਟ ਜੇ ਤੁਸੀਂ ਖੇਡੋਗੇ, ਆਪਦਾ ਨਾਮ ਬਣਾਓਗੇ, ਠੀਕ ਆ।
ਨੂੰ ਦਿੱਲੀ ਤੱਕ ਵੀ ਕੰਮ ਕਰ ਸਕਦਾ।
ਵਧੀਆ ਵਧੀਆ ਆਪਦੀ ਮਿਹਨਤ ਕਰਿਆ ਕਰੋ, ਠੀਕ ਆ? ਚੰਗੀ ਸੋਚ ਲੈ ਕੇ ਆਇਆ ਕਰੋ ਬਾਈ, ਚੰਗੇ ਆਪਦੇ ਕਿੱਤੇ ਲੱਗ ਜਾਓਗੇ। ਵਧੀਆ ਜੇ ਕੁਝ ਲੈ ਡਿੱਗੋਗੇ, ਮਿਹਨਤ ਕਰੋਗੇ ਮਨੋਂ ਤਾਂ, ਠੀਕ ਆ? ਜੇ ਮੰਨ ਲਾ ਵੀ ਉਹੀ ਆ ਗਿਆ ਟਾਈਮ ਪਾਸ ਕਰਨ ਘਰੋਂ, ਠੀਕ ਆ, ਘਰੋਂ ਐਂ ਕਹਤਾ ਵੀ ਅਸੀਂ ਗਰਾਊਂਡ ਜਾਂਦੇ ਆ, ਤੁਹਾਡੇ ਘਰੇ ਐ ਵੀ ਸਾਡੇ ਜਵਾਕ ਗਰਾਊਂਡ ਗਏ, ਇੱਥੇ ਆ ਕੇ ਲੱਚਕ ਲਚਕੀਆਂ ਕਰਕੇ ਮੁੜ ਗਏ, ਉਹ ਚੀਜ਼ ਦਾ ਸਵਾਦ ਨਹੀਂਗਾ, ਠੀਕ ਆ? ਤੁਹਾਡੇ ਮਾਂ ਪਿਓ ਨੂੰ ਐ ਸਾਡੇ ਜਵਾਕ ਮਿਹਨਤ ਕਰਦੇ ਕੁਝ ਬਣਨਗੇ,
ਬਈ ਹੁਣ ਨਿੱਤਰ ਕੇ ਮਿਲਾ
ਠੀਕ ਆ? ਤੇ ਅੱਜ ਆਪਣੇ ਬਾਈ ਗੁਰੀ ਵੱਲੋਂ ਵੀ ਆਪਣੇ ਕੈਂਪ ਦੇ ਵਿੱਚ ਜਿਹੜੀ ਡਾਈਟ ਆ ਉਹ ਕੇਲੇ ਪਹੁੰਚਿਆ, ਇਹਦਾ ਬਹੁਤ ਬਹੁਤ ਧੰਨਵਾਦ ਬਾਈ। ਤੇ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਨੂੰ ਤਰੱਕੀ ਬਖਸ਼ੇ ਬਾਈ, ਠੀਕ ਆ? ਵਧੀਆ ਮਿਹਨਤ ਕਰਿਆ ਕਰੋ। ਹੁਣ ਤੁਹਾਨੂੰ ਸਪੋਰਟ ਬਹੁਤ ਆਉਣ ਲੱਗ ਗਈ ਬਾਈ, ਹੁਣ ਇਦੋਂ ਬਾਅਦ ਤੁਹਾਡੇ ਸਾਰੇ ਆ।
ਬਈ ਉਹਨੇ ਇੱਕ ਨਾ ਰਜਿਸਟਰ ਲਿਆ ਕੇ ਇੱਕ ਬੰਦੇ ਦੀ ਡਿਊਟੀ ਲਾ ਹਾਜ਼ਰੀ।
ਹਾਂ, ਹਾਜ਼ਰੀ ਲਾਇਆ ਕਰਾਂਗੇ ਫਿਰ ਬਾਈ, ਉਹੀ ਗੱਲਾਂ।
ਹਾਜ਼ਰੀ ਲੱਗਿਆ ਕਰੂ ਬਈ, ਠੀਕ ਆ।
ਇਹਦਾ ਮਤਲਬ ਐ ਨਾ ਸਮਝੋ ਕਿ ਯਾਰ ਸਾਡਾ ਕੈਂਪ ਫ੍ਰੀ ਆ ਤਾਂ ਯਾਰ ਵਗ ਗਏ ਤਾਂ ਕੋਈ ਨਹੀਂ, ਨਾ ਆ ਗਏ ਤਾਂ ਕੋਈ ਨਹੀਂ, ਠੀਕ ਆ?
ਪਨਿਸ਼ਮੈਂਟ ਮਿਲਿਆ ਕਰੂ।
ਤੁਹਾਨੂੰ ਸਾਰੀਆਂ ਗੱਲਾਂ ਦਾ ਨਿਚੋੜ ਤੁਹਾਨੂੰ ਦੱਸੇ ਹੋਇਆ, ਸਾਰੀਆਂ ਗੱਲਾਂ ਦੇ ਸਾਰੀ ਮਿਹਨਤ ਆ ਸਾਰੀਆਂ, ਐ ਨਹੀਂ ਯਾਰ ਕੋਈ ਫਾਲਤੂ ਐਕਸਰਸਾਈਜ਼, ਕੋਈ ਬਾਹਰ ਫਾਲਤੂ ਕੋਈ ਉਹ ਨਹੀਂ ਕਰਾਈ ਤੁਹਾਨੂੰ, ਸਾਰੀਆਂ ਚੀਜ਼ਾਂ ਜਮਾ।
ਹਾਂ, ਜਿਹੜਾ ਇੱਕ ਮਹੀਨਾ ਨਾ 31 ਦਿਨ ਆਊਗਾ, 31 ਦਿਨ ਆਊਗਾ।
ਹਾਂ ਹਾਂ
ਤੇ ਕੋਈ ਕਿੱਟ, ਕੋਈ ਨਿੱਕਰ ਆਪਦੇ ਹਿਸਾਬ ਨਾਲ ਦੇ ਦੇ।
ਹਾਂ ਹਾਂ, ਜਦੋਂ ਕੋਈ ਵੀ ਤੁਹਾਡੇ ਮੰਨ ਲਾ ਵਧੀਆ ਮਿਹਨਤ ਕਰੂਗਾ ਹਨਾ, ਆਪਾਂ ਉਹਦੇ ਵਿੱਚੋਂ ਕੈਂਪ ਮੰਨ ਲਾ ਬੰਦਾ ਕੱਢਾਂਗੇ, ਉਹਨੂੰ ਸਨਮਾਨ ਕਰਾਂਗੇ ਬਸ, ਠੀਕ ਆ? ਚਾਹੇ ਉਹ ਘਿਓ ਨਾਲ ਲਾ ਲਾ, ਚਾਹੇ ਕੋਈ ਕਿੱਟ ਲਾ ਲਾ, ਜੋ ਵੀ ਆਪਾਂ ਨੂੰ ਵਧੀਆ ਲੱਗਿਆ ਉਹ ਹਿਸਾਬ ਨਾਲ ਆਪਾਂ ਸਨਮਾਨ ਕਰਾਂਗੇ ਉਹਦਾ, ਠੀਕ ਆ?
ਆਪ ਦਾ ਸਾਰੀ ਉਹ
ਵਧੀਆ ਗਰਾਊਂਡ ਵਿੱਚ ਮਿਹਨਤ ਕਰਿਆ ਕਰੋ ਬਾਈ। ਜਿਹੜੇ ਰਹਿ ਗਏ ਹੁਣ, ਇਹ ਪਹਿਲੇ ਦਿਨ ਉਹਦੇ ਸੀਗੇ ਗਰਾਊਂਡ ਦੇ ਵਿੱਚ, ਹੁਣ ਆਏ ਨਹੀਂ, ਤੇ ਇਹ ਨਾ ਹੋਵੇ ਯਾਰ ਬਾਈ ਬਣ ਕੇ ਕਿਤੇ ਯਾਰ ਅਸੀਂ ਆਖੀਏ ਨਾ ਵੀ ਵੀਡੀਓ ਰਾਹੀਂ ਬੇਨਤੀ ਕਰੀ ਜਾਂਦੇ ਯਾਰ ਵੀ ਯਾਰ ਆਪਾਂ ਵੀ ਸਾਨੂੰ ਡਾਈਟ ਤੋਂ ਡਾਈਟ, ਤੁਸੀਂ ਇੱਥੇ ਆਓ ਨਾ, ਉਹ ਜਿਹਦਾ ਸਵਾਦ ਨਹੀਂ ਆਉਂਦਾ ਯਾਰ ਬਾਈ ਬਣ ਕੇ, ਠੀਕ ਆ?
ਮਲਾਈ ਮਲਾਈ ਇਹ ਵੀ ਸਾਡੀ ਗਲਤੀ ਕਰਾ ਦਿਓ। ਬੰਦੇ ਘਟਣ ਨਾ ਵਧਣ, ਵੱਧ ਤੋਂ ਵੱਧ ਆਉਣਾ।
ਹਾਂ, ਵਧਣਾ ਬਾਈ, ਠੀਕ ਆ? ਵਧੀਆ, ਹੁਣ ਤੁਹਾਡੇ ਚੱਲ ਪੜ੍ਹਾਈ ਵੀ ਜ਼ਰੂਰੀ ਆ, ਕਿਉਂਕਿ ਪੇਪਰ ਨੇੜੇ ਹੋਣਗੇ, ਟਿਊਸ਼ਨ ਟਾਸ਼ਨ ਦਾ ਵੀ ਦੇਖਣਾ ਪੈਂਦਾ ਤੇ ਗਰਾਊਂਡ ਵੀ ਜ਼ਰੂਰੀ ਆ। ਉਨੀ ਜਿੰਨੀ ਪੜ੍ਹਾਈ ਜ਼ਰੂਰੀ ਆ, ਹੋਰ ਚੀਜ਼ਾਂ ਜ਼ਰੂਰੀ ਆ, ਖਾਣ ਪੀਣ ਜ਼ਰੂਰੀ ਆ, ਉਵੇਂ ਆਪਾਂ ਨੂੰ ਗਰਾਊਂਡ ਜ਼ਰੂਰੀ ਆ ਬਾਈ ਆਪਣੇ ਸਰੀਰ ਖਾਤਰ, ਠੀਕ ਆ?
ਆਮ ਬੰਦੇ ਨਾਲ ਤੁਹਾਡਾ ਦਿਮਾਗ ਵੱਧ ਕੰਮ ਕਰਨ ਲੱਗ ਜੂ।
ਹਾਂ,
ਦਿਮਾਗ 4 ਜਾਂ 5% ਦਿਮਾਗ ਕੰਮ ਕਰਦਾ ਹੁੰਦਾ ਆਮ ਬੰਦੇ ਦਾ, ਇਹ ਤਾਂ 6% ਕਰਦਾ।
ਬਾਕੀ ਤੁਸੀਂ ਗਰਾਊਂਡ 'ਚ ਮਿਹਨਤ ਕਰੋਗੇ ਤਾਂ ਤੁਹਾਡੀ ਜਿਹੜੀ ਸਰੀਰ ਦੀ ਦਿੱਖ ਆ ਉਹ ਅੱਡ ਹੀ ਦਿਸੂਗੀ। ਚਾਹੇ ਤੁਸੀਂ 20 ਬੰਦਿਆਂ 'ਚ ਖੜਦੇ ਹੋ, ਤੁਹਾਡੀ ਦਿੱਖ ਅੱਡ ਹੀ ਦਿਸੂ ਵੀ ਹਾਂ ਬੰਦਾ ਇਹ ਸਪੋਰਟਸਮੈਨ ਆ ਜਾਂ ਆਪਣੀ ਸਰੀਰ ਸਾਂਭਿਆ ਹੋਇਆ ਬੰਦੇ ਨੇ, ਠੀਕ ਆ? ਤੁਸੀਂ ਦੇਖ ਲਓ ਨਸ਼ੇੜੀ ਬੰਦਾ ਹੋਇਆ, ਕੋਈ ਕੁਛ ਹੋਇਆ ਯਾਰ, ਉਹ ਹੋਰ ਹੀ ਲੱਗੂਗਾ, ਤੁਹਾਡਾ ਚਿਹਰਾ ਹੀ ਅੱਡ ਦਿਸੂਗਾ ਗਰਾਊਂਡ ਵਿੱਚ ਕੋਈ ਮਿਹਨਤ ਕੀਤੀ ਹੋਈ, ਠੀਕ ਆ?
ਇਹ ਲੱਗਦਾ ਹੋਊਗਾ।
ਬਾਕੀ ਵੀਰੇ 24 ਘੰਟੇ ਹੁੰਦੇ ਦਿਨ ਦੇ, 24 ਘੰਟਿਆਂ ਚ 2-2.5 ਘੰਟੇ ਕੋਈ ਬਾਹਲੇ ਨਹੀਂ।
ਹਾਂ ਹਾਂ, 24 ਘੰਟੇ ਦੇ ਵਿੱਚ ਆਪਣੇ ਸਰੀਰ ਖਾਤਰ 2 ਘੰਟੇ ਜ਼ਰੂਰ ਕੱਢਿਆ ਕਰੋ ਬਾਈ।
2 ਘੰਟੇ, 2 ਘੰਟੇ, 2.5 ਘੰਟੇ, 22 ਘੰਟੇ ਪਿੱਛੇ ਰਹਿੰਦੇ ਕੁਝ ਹੀ ਕਰੀ ਜਾਂਦੇ।
ਹਾਂ,
2 ਘੰਟੇ ਆ
ਮੇਰੇ ਹਿਸਾਬ ਨਾਲ ਤਾਂ
ਕੋਈ
ਸਰੀਰ
ਜਿਹੜੇ ਇੱਥੇ ਬੈਠੇ ਆ
ਤੁਹਾਨੂੰ ਕੋਈ
ਨੂੰ ਦੇਣੇ ਚਾਹੀਦੇ 2 ਘੰਟੇ ਮੇਰੇ,
ਸਾਰੇ ਦਿਲੋਂ ਮਿਹਨਤ ਕਰਦੇ ਜਿਹੜੇ ਇੱਥੇ ਬੈਠੇ ਆ।
2 ਘੰਟੇ ਸਰੀਰ ਨੂੰ ਦੇ ਦਿਆ ਕਰ।
ਬਾਕੀ ਇਹ ਗੱਲ ਆ ਵੀ ਤੁਹਾਨੂੰ ਕਦੇ ਕੋਈ ਐ ਨਹੀਂ ਯਾਰ ਵੀ ਕਦੇ ਤੁਹਾਨੂੰ ਕੁੱਟਦਾ ਹੋਵੇ, ਕਿਸੇ ਬਿਨਾਂ ਗੱਲ ਤੁਹਾਡੇ ਮਾਰਿਆ ਹੋਵੇ ਹਨਾ। ਤੁਹਾਨੂੰ ਪਿਆਰ ਨਾਲ ਮਿਹਨਤ ਕਰੀਏ, ਮਿਹਨਤ ਤੁਸੀਂ ਵਧੀਆ ਕਰਦੇ ਹੋ, ਐਵੇਂ ਹੀ ਮਿਹਨਤ ਕਰਿਆ ਕਰੋ, ਠੀਕ ਆ? ਜੋ ਤੁਹਾਨੂੰ ਗੱਲ ਇੱਕ ਵਾਰ ਕਹਿ ਤੀ ਉਹ ਦਿਮਾਗ 'ਚ ਬਹਾ ਲਿਆ ਕਰੋ। ਕੋਈ ਤੁਹਾਨੂੰ ਰੇਡ ਪਾਉਣ ਵੇਲੇ ਟੱਚ ਦੱਸਤਾ, ਚੈਨ 'ਚ ਖੜਨਾ ਦੱਸਤਾ, ਉਹ ਚੀਜ਼ ਦਿਮਾਗ 'ਚ ਬਹਾ ਲਿਆ ਕਰੋ, ਬਾਰ-ਬਾਰ ਨਹੀਂ ਦੱਸੀ ਜਾਂਦੀ ਹੁੰਦੀ ਯਾਰ, ਠੀਕ ਆ?
ਉਹ ਵੀ ਮਾਰਦਾ ਉਹ ਮੁੰਡਾ ਆ ਸੀਗਾ ਆ ਬਈ ਲੱਗੇ ਨਹੀਂ ਸੀਗਾ ਤੇ ਜਦੋਂ ਲਵਾਇਆ ਇਹਨੇ ਜੱਫੇ ਲਾਏ।
ਚੱਲ ਨਵਾਂ ਬੰਦਾ ਕੋਈ ਨਹੀਂ, ਚੱਲ ਹੌਲੀ ਹੌਲੀ ਚੱਲ ਪਊਗਾ।
ਹੁਣ
ਬਾਕੀ ਇਹਨਾਂ ਨੂੰ ਇਹ ਜਿਹੜੇ ਆਪਣੇ ਇੱਥੇ ਬੈਠੇ ਆ, ਇਹਨਾਂ ਨੂੰ ਦੋ ਸੀਜ਼ਨ ਤਾਂ ਹੋ ਗਏ ਆਪਣੇ ਮਿਹਨਤ ਲਾਉਣ ਨੂੰ, ਇਦੋਂ ਤੀਜੇ ਨੂੰ ਵਧੀਆ ਮਿਹਨਤ ਕਰਿਆ ਕਰੋ, ਆਇਆ ਕਰੋ ਗਰਾਊਂਡ ਦੇ ਵਿੱਚ।
ਮੈਂ ਹੁਣ ਮੈਚ ਖੜਾਵਾਂਗੇ ਤੁਹਾਨੂੰ।
ਡਾਈਟ ਤੁਹਾਨੂੰ ਡੱਕ ਵੀ ਵਾਧੂ ਖਾਵੇਂ ਵਾਹਿਗੁਰੂ ਦੀ ਕਿਰਪਾ ਨਾਲ। ਤੇ ਬਸ ਟੀਮ ਸਾਰਾ ਕੁਝ ਕਰਾਂਗੇ ਆਪਾਂ ਯਾਰ, ਤੁਸੀਂ ਸੈੱਟ ਰਹੋ ਯਾਰ ਬਸ, ਠੀਕ ਆ?
ਇਹਨਾਂ ਟੀਮ ਵੀ ਬਣਾਵਾਂਗੇ ਤੁਸੀਂ ਦੱਸ ਦਿਓ ਫੁੱਲ ਜਾ ਕੇ ਮਿਹਨਤ ਲਾ ਲਓ, ਵਧੀਆ ਬੰਦੇ ਖੜਾਇਆ ਕਰਾਂਗੇ ਅਸੀਂ, ਆਪੇ ਪੁੱਛ ਕੇ ਲਿਆ ਕਰਾਂਗੇ, ਆਪੇ ਖਰਚਾ ਕਰਾਂਗੇ, ਟੀਮ ਬਣਾਇਆ ਕਰਾਂਗੇ।
ਤੇ ਇੱਕ ਬਾਈ ਬਣ ਕੇ ਗੁਰੂ ਘਰ ਜ਼ਰੂਰ ਜਾਇਆ ਕਰੋ, ਚਾਹੇ ਗੁਰੂ ਘਰ ਨੂੰ ਮੰਨਦੇ ਹੋ, ਚਾਹੇ ਮੰਦਿਰ ਨੂੰ ਮੰਨਦੇ ਹੋ, ਚਾਹੇ ਮਸਜਿਦ ਨੂੰ, ਕਾਸੇ ਨੂੰ ਮੰਨਦੇ ਹੋ, ਠੀਕ ਆ।
ਹਾਂ,
ਅਸਲ ਤਾਂ ਮੈਂ ਤਾਂ ਨਾ ਵੀ ਰੋਜ਼ ਜਾਇਆ ਕਰੋ, ਜੇ ਨਹੀਂ ਤੁਹਾਡਾ ਰੋਜ਼ ਟਾਈਮ ਮਿਲਦਾ ਤਾਂ ਆਪਾਂ ਨੂੰ ਛੁੱਟੀ ਹੁੰਦੀ ਐ ਐਤਵਾਰ ਦੀ ਸਕੂਲੋਂ, ਠੀਕ ਆ। ਤਾਂ ਜਾਇਆ ਕਰੋ, ਜਾ ਕੇ ਉੱਥੇ 10-20 ਮਿੰਟ ਬੈਠਿਆ ਕਰੋ, ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਅਰਦਾਸ ਬੇਨਤੀ ਕਰਿਆ ਕਰੋ ਵੀ ਪ੍ਰਮਾਤਮਾ ਮੈਨੂੰ ਨਹੀਂ ਪਤਾ ਕਿਹੜਾ ਰਾਹ ਚੰਗਾ ਕਿਹੜਾ ਮਾੜਾ, ਮੇਰੇ ਤੇ ਕਿਰਪਾ ਕਰੀ, ਮੈਨੂੰ ਚੰਗੇ ਰਾਹ ਰੱਖੀ, ਠੀਕ ਆ। ਹੱਥੋਂ ਕਿਦਾ ਮਾੜਾ ਨਾ ਕਰੀ। ਉੱਥੇ ਜਾ ਕੇ ਗੁਰੂ ਘਰ ਚਾਹੇ ਆਪਦਾ ਚਾਹੇ 20 ਮਿੰਟ ਹੀ ਸੇਵਾ ਕਰਾਇਆ ਕਰੋ ਯਾਰ, ਠੀਕ ਆ। ਭਾਵੇਂ ਉੱਥੇ ਜੋੜੇ ਸਾਫ਼ ਕਰਤੇ, ਕਿੰਨੇ ਵੀ ਪਏ ਹੋਣ ਉੱਥੇ, ਚਾਹੇ ਬਰਤਨ ਸਾਫ਼ ਕਰਤੇ, ਚਾਹੇ ਝਾੜੂ ਲਾਤਾ, ਭਾਵੇਂ 20 ਮਿੰਟ ਹੀ ਸੇਵਾ ਕਰ ਲਓ।
ਕੁਛ ਵੀ ਕੀਤਾ
20 ਮਿੰਟ ਵੀ ਐ ਪੂਰੀ ਮਨੋਂ ਤਨੋਂ ਕਰਨੀ ਆ ਜਮਾ। ਇਹ ਨਹੀਂ ਯਾਰ ਵੀ ਗਏ ਠੀਕ ਆ, ਬਸ ਦਿਮਾਗ ਫਿਰਦੇ ਗੁਰੂ ਘਰਾਂ, ਦਿਮਾਗ ਆਪਣਾ ਘਰੇ ਫੋਨ 'ਚ ਫਿਰਦਾ ਜਾਂ ਕਿਤੇ ਹੋਰ ਫਿਰਦਾ, ਉਹ ਚੀਜ਼ ਨਹੀਂ। ਜਿਹੜੇ ਟਾਈਮ ਜਿੱਥੇ ਹੈਗੇ ਆ ਦਿਮਾਗ ਉੱਥੇ ਹੀ ਰੱਖਿਆ ਕਰੋ, ਠੀਕ ਆ।
ਪਲੇਅਰ ਬਣਨਾ ਨਾ 100% ਲਗੋਟੇ ਦਾ ਸਹੀ ਹੋਵੇ, ਜਿੰਨਾ ਚਿਰ ਬੰਦਾ ਲਗੋਟੇ ਦਾ ਸਹੀ ਹੁੰਦਾ ਨਾ ਉਹੀ ਪਲੇਅਰ ਬਣਦਾ।
ਆਪੀ ਚੀਜ਼ ਵਰ ਦਿੰਦੀ ਹੁੰਦੀ ਆ, ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ।
ਨੇ ਦੱਸਿਆ ਹੈ ਕਦੇ ਵੀ ਕਿਸੇ ਵੀ ਕੋਈ ਚੀਜ਼ ਮੰਨ ਲੈਣਾ ਚੱਕਦਾ ਕਰੋ। ਇਹ ਨਰਵਸ ਹੋ ਕੇ ਖੇਡ ਰਿਹਾ ਪੁੱਤ, ਨਰਵਸ ਨਹੀਂ ਹੋਣਾ।
ਆ ਦੇ ਦਈਏ ਗਲਾਸ ਇਹਨਾਂ ਨੂੰ।
ਉਹਨੂੰ ਬਠਿੰਡੇ ਦਾ ਕੀ ਜਾਊਗਾ ਨਾ, ਮਤਲਬ ਤੁਹਾਡੇ ਬੰਦੇ ਨਾਲ ਗੱਲ ਕੰਪਿਊਟਰ ਲਾ, ਕੰਪਿਊਟਰ ਕੀ ਆ, ਉਹ ਗਧੀ ਵਾਲਾ ਕਿ ਘੋੜੀ ਵਾਲਾ, ਉਹ ਲਾ ਲਓ। ਉਹ ਬੰਦਾ ਵੀ ਕਬੱਡੀ ਖੇਡਣਾ, ਉਹ ਵੀ ਮੇਰੇ ਹਿਸਾਬ ਨਾਲ ਹਰਿਆਣੇ 'ਚ ਰਾਜਸਥਾਨ 'ਚ ਕੰਮ ਕਰ ਦੂਗਾ। ਕਿਉਂ? ਕਿਉਂਕਿ ਉਹ ਪਲੇਅਰ ਆ।
ਅਸਲ ਨਾ ਪਤਾ ਕੀ ਆ ਬ్రో, ਸਾਡੀ ਵੀ ਗੇਮ ਕੋਈ ਮਰਜ਼ੀ ਸੀ, ਅਸੀਂ ਜਿੰਨਾ ਚਿਰ ਗਰਾਊਂਡ ਤੇ ਰਹੇ ਆ ਨਾ, ਖੇਡਦੇ ਰਹੇ ਆ।
ਠੀਕ ਆ, ਆਪ ਪਰਮਾਤਮਾ
ਇੱਕ ਨਾ ਜਦੋਂ ਆਪਾਂ ਜਾਂ ਤਾਂ ਤੁਸੀਂ ਤਾਂ ਗਿਣਤੀ ਡੰਡਾਂ ਦੀ ਕਰਨੀ ਹੁੰਦੀ ਆ, ਡੰਡ ਲਾਉਣੇ ਜਾਂ ਆਪਾਂ ਬੈਠ ਕੇ ਕੁਝ ਵੀ ਮਿਹਨਤ ਕਰਦੇ ਆ, ਇੱਕ ਨਾ ਮੂੰਹ ਦੇ ਵਿੱਚ ਬਾਈ ਬਣ ਕੇ ਵਾਹਿਗੁਰੂ ਵਾਹਿਗੁਰੂ ਜਾਪ ਕਰਿਆ ਕਰੋ, ਠੀਕ ਆ।
ਵਾਹਿਗੁਰੂ ਦਾ ਆ ਜਦ ਕਿੰਨੇ ਵਾਰੀ ਆ ਗਈ ਨਾ ਤੁਹਾਡੇ ਨੋਟ ਤੇ ਧਿਆਨ ਚ ਆ ਗਈ ਨਾ, ਜਦੋਂ ਆਪਣੀ ਜਾਨ ਮੁੱਕ ਜੇ ਯਾਰ ਉਧਰ ਆਪਣਾ ਜੁੜਦੇ ਵਾਹਿਗੁਰੂ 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 ਵਾਹਿਗੁਰੂ
ਡੰਡ ਲਾ ਲੇ, ਕੋਈ ਗੱਲ ਨਹੀਂ, ਠੀਕ ਆ, ਠੀਕ ਆ ਨਾ। ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਬਹੁਤ ਜ਼ਰੂਰੀ ਆ। ਇੱਕ ਤਾਂ ਸੀ ਇੱਕ ਜਦੋਂ ਨਾ, ਇੱਕ ਮਿੰਟ, ਇੱਕ ਨਾ ਜਦੋਂ ਸਰੀਰ ਤੰਗ ਹੁੰਦਾ ਹੋਵੇ ਉਦੋਂ ਪ੍ਰਮਾਤਮਾ ਜ਼ਰੂਰ ਦੇਖਦਾ ਹੁੰਦਾ ਵੀ ਇਹ ਬੰਦਾ ਕਿਉਂ ਤੰਗ ਹੋ ਰਿਹਾ ਹੈਗਾ, ਠੀਕ ਆ।
ਬਈ ਇੱਕ ਰਾਸ਼ਟਰ ਹੋਰ ਲੈਣਗੇ।
ਹਜੇ ਕਿਸੇ ਟਾਈਮ ਮੰਦਿਰ, ਮਸਜਿਦ, ਗੁਰਦੁਆਰੇ 'ਚ ਪ੍ਰਮਾਤਮਾ ਨਹੀਂ ਮੌਜੂਦ ਹੁੰਦਾ। ਜਿੱਥੇ ਬੰਦਾ ਜਾਨ ਤੋੜ ਕੇ ਮਿਹਨਤ ਕਰਦਾ, ਪ੍ਰਮਾਤਮਾ ਉੱਥੇ ਹਰ ਟਾਈਮ ਮੌਜੂਦ ਹੁੰਦਾ ਹੈਗਾ, ਠੀਕ ਆ। ਉਹ ਬੰਦਾ ਦੇਖਦਾ ਵੀ ਇਹ ਬੰਦਾ ਤੰਗ ਕਿਉਂ ਹੋ ਰਿਹਾ ਹੈਗਾ। ਜੇ ਤੁਸੀਂ ਸਹੀ ਮਿਹਨਤ ਕਰੋਗੇ, ਮਨ ਲਾ ਕੇ ਮਿਹਨਤ ਕਰੋਗੇ, ਤੇ ਪ੍ਰਮਾਤਮਾ ਕੋਲੇ ਇੰਨੀ ਤਾਕਤ ਹੈ ਨਹੀਂ ਯਾਰ ਤੁਹਾਡੀ ਮਿਹਨਤ ਦਾ ਫਲ ਰੱਖ ਲੂਗਾ, ਕਿਸੇ ਨਾ ਕਿਸੇ ਰੂਪ 'ਚ ਤੁਹਾਨੂੰ ਜ਼ਰੂਰ ਮਿਲੂਗਾ ਯਾਰ।
ਵਾਹਿਗੁਰੂ ਦਾ ਆਪਾ ਦਿੰਦਾ ਜੀ।
ਇਹ ਨਹੀਂਗਾ ਯਾਰ ਹਨਾ ਵੀ ਤੁਹਾਨੂੰ ਵੀ ਮਿਹਨਤ ਕੀਤੀ ਆ।